ਸਾਡਾ ਚੈਲੰਜ ਆ, ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ, ਜਾਂ ਜਿਹਨੇ ਜੋ ਕਰਨਾ ਕਰ ਲਵੇ। ਅਸੀਂ ਕਿਤੇ ਲੰਡੂ ਮੰਜੂ ਨੂੰ ਜਿੱਦੇ ਫਿਰਦੇ, ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ। ਪਰਚੇ ਪਹਿਲੇ ਚਾਰ ਨੇ ਜੇ ਹੋਰ ਹੋ ਜੂ ਸਾਨੂੰ ਕੋਈ ਪਰਵਾਹ ਨਹੀਂ
ਨਾ ਅਸੀਂ ਆਏ ਕੁੱਤੇ ਬੰਦਿਆਂ ਤੋਂ ਡਰਦੇ ਆਂ। ਜੇ ਪੈਸੇ ਦੀ ਘਮੇਰ ਹੋਊਗੀ, ਫੋਰਚੂਨਰ ਦੀ ਵਿੱਚੇ ਫੂਕ ਦਾਂਗੇ ਫੋਰਚੂਨਰ ਦੇ ਅੱਗ ਲਾ ਕੇ। ਜੇ ਦੱਲਾ ਔਰ ਇਹ ਜਰਦੇ ਦੀ ਇਜਾਜ਼ਤ ਦਊਗਾ, ਇਹਦਾ ਮਲੀਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ।
ਉਹ ਸਾਡੇ ਹੀ
ਬਾਬਾ ਜੀ, ਆਹ ਦੇਖੋ, ਤੰਬਾਕੂ ਰੋਕ ਰਿਹਾ, ਸਾਨੂੰ ਚੈਲੰਜ ਕਰ ਰਿਹਾ ਹੈ। ਜੇ ਗੁਰੂ ਘਰ ਦੇ ਉਰੇ ਮਹਾਰਾਜ ਦੇ ਆਹ ਢੇਰੀਆਂ ਲੱਗੀਆਂ ਹੋਈਆਂ ਨੇ, ਕਹਿੰਦਾ ਤੁਸੀਂ ਇਹ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਚੋਂ ਕੱਢ ਕੇ।
ਬਹੁਤ ਮਾੜੀ ਗੱਲ ਹੈ ਹਾਂ ਦੇਖ ਲਿਆ ਆ ਦੇਖ ਲਿਆ ਦੇਖ ਲਿਆ ਦੇਖ ਲਿਆ ਜੀ ਹਾਂਜੀ
ਕਹਿੰਦਾ ਇਹ ਬਹੁਤ ਵਧੀਆ, ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ 'ਚ ਲੈ ਕੇ ਜਾਂਦੇ ਨੇ।
ਹਾਂ
ਆਹ ਮਨਾਣੇ ਵਾਲਾ ਕਹਿ ਰਿਹਾ ਬਹੁਤ ਵਧੀਆ, ਸਾਡਾ ਉਰੇ ਤੋਂ ਛਲੋਤਰ ਲੈ ਕੇ ਗਿਆ ਚੱਕ ਕੇ।
ਠੀਕ ਹੈ ਜੀ।
ਠੀਕ ਹੈ ਜੀ
ਇਹ ਵੀ ਖਾਂਦਾ ਹੋਊਗਾ
ਹਾਂ
ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਇਹੋ ਜਿਹੇ ਨਾ ਉਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਉਰੇ ਤਮਾਕੂ ਨੂੰ ਪ੍ਰਮੋਟ ਕਰਦੇ ਨੇ।
ਇਹਨਾਂ ਦਾ ਇਹਨਾਂ ਦਾ ਲੰਗਰ ਨਹੀਂ ਜਿਹੜਾ ਨਸ਼ਾ ਸਾਡਾ ਸ਼ਾਸਤਰ ਖੋਲ ਲਾਇਆ ਸਾਡਾ ਸ਼ਾਸਤਰ ਲੈ ਲਓ ਆ ਜਿਹੜਾ ਸ਼ਾਸਤਰ ਖੋਲ ਅਸੀਂ ਉਹ ਸ਼ਾਸਤਰ ਲੈ ਕੇ ਰਹਾਂਗੇ ਉਹਨੂੰ ਕਹੇ ਤਿਆਰ ਪਰ ਤਿਆਰ ਰਹੇ।
ਉਹ ਉਹ ਜਿਹੜਾ ਮੁੱਛੜ ਆ ਨਾ, ਉਹ ਸ਼ਾਤਰ ਉਹਦੇ ਦੇ ਕੇ ਜਾਊਗਾ ਆਪਣੇ ਆਪ ਆਪਣੇ ਆਪ ਦੇ ਕੇ ਜਾਊਗਾ ਉਹ ਉਹਨੂੰ ਕਹਾ ਬੰਦਿਆਂ ਵਾਂਗ ਉਰੇ ਦੇ ਜਾ ਅਸੀਂ ਸੁਨੇਹਾ ਦੇਣ ਲੱਗਿਆ ਫੌਜ ਨੂੰ ਉਹਨੂੰ ਕਹਾ ਬੰਦਿਆਂ ਵਾਂਗ ਆਇਆ।
ਉਹਨਾਂ ਨੇ ਉਹਨੂੰ ਕਹੇ ਅਸੀਂ ਉਹਨੂੰ ਦੇਖਿਆ ਉਹ ਕੱਲ ਵੀ ਬੋਲਦਾ ਸੀ ਅਸੀਂ ਕੱਲ ਵੀ ਉਹਨੂੰ ਬੇਨਤੀ ਕਰੀ ਆ ਹੁਣ ਉਹਨੂੰ ਹੁਣ ਉਹਨੂੰ ਠੋਕਾ ਲੱਗੂਗਾ ਹੀ ਲੱਗੂਗਾ।
ਅਸੀਂ ਘੋੜੇ ਬੰਨ੍ਹਣੇ ਨੇ ਲੰਗਰ ਜਾ ਕੇ।
ਉਹਨੂੰ ਜਿੱਥੇ ਮਰਜ਼ੀ ਉਹਨੂੰ ਕਰੋ, ਉਹਨੂੰ ਖਾਲਸਾ ਪੰਥ ਛੱਡਦਾ ਨਹੀਂ।
ਉਹਨੂੰ ਕਹਾ ਜਿਹਦਾ ਜ਼ੋਰ ਲਾਉਣਾ ਲਾ ਲਵੇ ਮੋਹਾਲੀ ਚ ਜਿਹਦਾ ਲਾਉਣਾ ਲਾ ਲਵੇ
ਉਹਨੇ ਖਾਲਸਾ ਪੰਥ ਨੇ ਮੱਥਾ ਲਾਇਆ, ਉਹ ਖਾਲਸਾ ਪੰਥ ਤੈਨੂੰ ਛੱਡਦਾ ਨਹੀਂ ਓਏ। ਆ ਰਿਹਾ ਚੜ ਕੇ ਤੇਰੇ ਹੁਣ ਚੜ ਕੇ ਆ ਰਿਹਾ।
ਉਹਨੂੰ ਵੱਢਾਂਗੇ ਜਿਹੜਾ ਚੜ ਕੇ ਆਊਗਾ ਲੰਗਰ ਦੀ ਵੱਢੂਗਾ ਵੱਢਾਂਗੇ ਚੱਲ ਬਾਬਾ ਸੁਨੇਹਾ ਦੇ ਦੋ
ਇਹ ਸਾਡਾ ਚੈਲੰਜ ਆ ਤੈਨੂੰ ਓਏ।
ਕੀ ਗੱਲ ਹੋ ਗਈ ਬਾਬਾ ਜੀ ਕੀ ਗੱਲ
ਬਾਬਾ ਜੀ, ਤਮਾਕੂ ਵਾਲੇ ਨੇ ਮਦਦ ਕਰਦੇ ਨੇ ਇਹ।
ਹਾਂ ਅੱਛਾ।
ਇੱਥੇ ਜਿਹੜਾ ਨਸ਼ਾ ਵੇਚਦੇ ਉਹਨਾਂ ਦੀ ਮਦਦ ਕਰਦੇ ਨੇ। ਸਾਡੇ ਸਾਡੇ ਸ਼ਾਸਤਰ ਖੋ ਕੇ ਲੈ- ਮੈਂ ਕਿਹਾ ਅਸੀਂ ਲੈਣਾ, ਅਸੀਂ ਦੂਰੋਂ ਲੈਣਾ ਸੀ, ਆ ਨਹੀਂ ਲੈਣਾ, ਅਸੀਂ ਲੈ ਕੇ ਰਖਾਂ ਅਸੀਂ ਆਪੇ ਲੈ ਲਾਂਗੇ
ਸ਼ਲੋਤਰ ਲੈ ਕੇ ਗਿਆ ਸ਼ਾਤਰ ਨਹੀਂ ਹੈਗਾ ਸਾਡਾ ਉਹ
ਓ ਚੱਲੋ ਵੀਰ, ਤੁਸੀਂ ਸਾਰੇ ਚੱਲੋ, ਕੀ
ਅਸੀਂ ਆਪੇ ਲੈ ਲਾਂਗੇ, ਅਸੀਂ ਲੈਣ ਜਾਣਦੇ ਹਾਂ।
ਚਲੋ ਵੀ ਚਲੋ ਚਲੋ ਵੀ ਤੁਸੀਂ
ਅਸੀਂ ਸਾਡੇ ਕੋਲ ਸ਼ਾਸਤਰ ਲੈ ਕੇ ਨਾ ਆਇਓ, ਅਸੀਂ ਆਪੇ ਲੈ ਕੇ ਆਵਾਂਗੇ, ਅੰਦਰ ਵੜ ਕੇ ਲੈ ਕੇ ਆਵਾਂਗੇ ਅੰਦਰ।
ਕਾਦੇ ਕਾਦੇ ਸ਼ਾਸਤਰ ਲੈ ਕੇ ਆਪ ਤੁਹਾਡੇ ਤੋਂ ਲੈ ਗਈ ਸ਼ਾਸਤਰ?
ਸਾਤੋਂ ਇਹਨਾਂ ਨੇ ਆ ਲੰਗਰ ਵਾਲੇ ਖੋ ਕੇ ਲੈ ਗਏ ਸਾਤੋਂ।
ਆ ਲੰਗਰ ਵਾਲੇ?
ਅੱਛਾ ਹਾਂ।
ਹਾਂ ਨਹੀਂ ਬਾਬਾ, ਅਸੀਂ ਆਪਣੀ ਹਿੰਮਤ ਨਾਲ ਲਵਾਂਗੇ ਹੁਣ।
ਮੈਨੂੰ ਇੱਕ ਵਾਰ ਜਾ ਕੇ ਆਉਣਾ।
ਓਏ ਅਸੀਂ ਆਪਣੀ ਜੁੱਤ ਲੈ ਲਵਾਂਗੇ ਯਾਰ ਕਮਾਲ ਦੀ ਗੱਲ ਹੈ।
ਉਹ ਚਿੰਤਾ ਮੈਂ ਨਾ ਚੈਲੰਜ ਕਰਦਾ ਉਹ, ਉਹਨੂੰ ਕਹਦਾ ਜਿੱਥੇ ਮਰਜ਼ੀ ਰੁਕ ਜਾ।
ਠੀਕ ਹੈ ਠੀਕ ਹੈ ਨਹੀਂ, ਖੋ ਕੇ ਕਿਵੇਂ ਲੈ ਗਈ ਸ਼ਾਸਤਰ ਮਤਲਬ?
ਅਸੀਂ ਇੱਥੇ ਸੌਦਾ ਲਾਉਂਦੇ ਸੀਗੇ ਜਿਹੜਾ ਤਮਾਕੂ ਵਾਲੇ ਨੇ।
ਗ- ਹਾਂਜੀ। ਹਾਂਜੀ।
ਉਹ ਸਾਡੇ ਸ਼ਾਸਤਰ ਖੋਲੇ ਉਹਨਾਂ ਨੇ ਆ ਕੇ।
ਅੱਛਾ ਜੀ, ਤੁਸੀਂ ਰੋਕ ਰਹੇ ਸੀ ਜਿਹੜੇ?
ਅਸੀਂ ਰੋਕ ਰਹੇ ਜੀ ਉਹਨਾਂ ਨੂੰ।
ਠੀਕ ਹੈ।
ਹਾਂਜੀ ਇਹ ਸਾਡੇ ਸਰਦਾਰ ਹੈ, ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ।
ਠੀਕ ਹੈ
ਇਹ ਸਾਡੇ ਤਾਂ ਹੀ ਬੇਅਦਬੀਆਂ ਹੁੰਦੀਆਂ ਨੇ। ਜੇ ਨਹੀਂ ਸਾਡੇ ਬੇਅਦਬੀਆਂ ਨਾ ਹੁਣ ਜੇ ਸਾਡੇ
ਠੀਕ ਹੈ
ਇਹ ਬੇਅਦਬੀ ਨਾ ਕਰਾ ਰਿਹਾ ਏ ਆ ਮਨਾਣੇ ਪਿੰਡ ਦਾ ਬਾਬਾ ਜੀ ਇੱਕਾ ਸਾਹਮਣੇ ਮੁੱਛੜ।
ਲੱਡੂ ਆ ਸਾਡੇ ਲੰਡਰ, ਆਹ ਲੰਡਰ ਇਹੋ ਜਿਹੇ ਆਹ ਮਸੰਦ ਆਹ ਮਸੰਦ ਸਾਡੇ ਇਹੋ ਜਿਹੇ।
ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ, ਗਲਤ ਕਰ ਰਹੇ ਹੋ।
ਠੀਕ ਹੈ ਜੀ।
ਵੀ ਜੇ ਅਸੀਂ
ਮੇਰੀ ਗੱਲ ਸੁਣੋ, ਅਸੀਂ ਜਰਦੇ ਨੂੰ ਵੀ ਰੋਕਦੇ, ਜਰਦੇ ਦੀ ਪੁੜੀਆਂ ਕਢਾਓ ਬਾਈ।
ਆਹ ਰੱਖ ਬਈਆਂ ਆਹ ਰੱਖ
ਜਰਦੇ ਦੀਆਂ ਪੁੜੀਆਂ ਕਢਾਓ ਪਰ ਕਿਸੇ ਨੂੰ ਕਿਸੇ ਕਿਸੇ ਨੂੰ ਕੁੱਟੋ ਨਾ ਬਾਈ
ਨਹੀਂ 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 ਫੇਰ ਉਹ ਕਦ ਵਾਸਤੇ ਅੱਜ ਕੇ ਸਾਡੇ ਕੋਲ ਉਹ ਮੂੰਹ ਨਾਲ ਦੀ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ?
ਹਾਂ।
ਵੀਰੇ, ਮੂੰਹ ਨਾਲੇ ਗੱਲ ਕਰ ਅਸੀਂ ਬਹਿ ਕੇ ਹੀ ਕਰ ਰਹੇ ਹਾਂ ਵੀਰੇ।
ਉਹ ਛਲੋਤਰ ਲੈ ਕੇ ਜਾਣ ਦਾ ਕੀ ਮਤਲਬ ਆ ਉਹਦਾ? ਉਹਨੂੰ ਦੱਸ ਦੀ ਕਿ ਛਲੋਤਰ ਆਪਣੇ ਆਪ ਲੈ ਕੇ ਜਾਊਗਾ, ਨਹੀਂ ਆਏ ਅਸੀਂ ਘੋੜੇ ਲੈ ਕੇ।
ਆਹ ਵੇ ਘੋੜੇ ਸਾਡੇ ਘੋੜੇ ਸਾਡੇ ਦੂਰ ਨਹੀਂ ਠੀਕ ਹੈ ਇੱਥੇ ਇੱਥੇ ਖੂਨ
ਦੱਸਦੇ ਆ ਉਹਨੂੰ ਉਹਨੂੰ ਸੁਨੇਹਾ ਦੇ ਜਾ ਕੇ ਤੂੰ ਕਹਾ ਆ ਗਏ ਸੀ।
ਕੋਈ ਗੱਲ ਨਹੀਂ, ਨਾਲ ਹੈ।
ਖਰਾਬਾ ਖੂਨ ਖਰਾਬਾ ਹੋਊਗਾ, ਉਹਨੂੰ ਬੰਦਿਆਂ ਨੂੰ ਕਹੇ ਆ ਕੇ ਆ ਕੇ ਮਾਫੀ ਮੰਗੇ।
ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ? ਉਹਨੂੰ ਪੁੱਛ ਕੋ ਖਾਲਸਾ ਬਾਬਰ ਹੈਗੀ ਆ ਖਾਲਸਾ ਪੰਥ ਕੋਲ ਹੈਗੀ ਆ।
ਮਾਰਾਂਗੇ ਸਾਡੇ ਕੋਲ ਹੈਗੀ ਆ
ਮੈਂ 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 ਮੰਨਦਾ ਵੀਰੇ ਬਾਬਰਾ ਪਰ ਆਪਾਂ ਕਿਹੜੇ ਆਪਾਂ ਆਪਣੇ ਦਿਨ ਵੇਲੇ ਚੱਲਦੇ ਆਪਾਂ ਕੀ
ਹਾਂ
ਇਹ ਨਹੀਂ ਕਰ ਰਹੇ ਤੁਹਾਨੂੰ ਇਹ ਨਹੀਂ ਲੱਗਦਾ ਉਹ ਤੁਹਾਡੇ ਵਰਗੇ
ਉਹ ਵੀਰੇ
ਉਹਨੂੰ ਕੁੱਟਾ ਨੂੰ ਕੁੱਟਾ ਕਿ ਵੀ ਜਰਦਾ ਕਢਾ ਰਹੇ ਨੇ
ਨਹੀਂ
ਕਢਾਓ ਮੈਂ ਕਹਿੰਦਾ ਕਢਾਓ ਯਾਰ।
ਹੋਰ ਕਿਹਨੂੰ ਕੁੱਟਿਆ ਫਿਰ ਦੱਸੋ ਕਿਹਨੂੰ ਬੁਲਾਇਆ ਸੀ ਫਾਲਤੂ ਬਿਨਾਂ ਜਰਦੇ ਤੋਂ ਕਿਹਨੂੰ ਬੁਲਾਇਆ ਸੀ ਫਾਲਤੂ
ਕਿਸੇ ਨੂੰ ਨਹੀਂ ਕੁੱਟਿਆ ਤੂੰ ਬਾਈ ਬਾਈ ਗੱਲ ਸੁਣ ਗੱਲ ਛੱਡ ਕੰਮ ਕੀਤਾ ਮਾੜਾ ਨਹੀਂ ਕੀਤਾ ਕਢਾ ਦੇਣਾ
ਚਲੋ ਜੀ ਇੱਧਰ ਹੋ ਬੱਬੂ।
ਅੰਦਰ ਬਹਿ ਕੇ
ਠੀਕ ਹੈ ਜੀ ਤੁਸੀਂ ਜਿਹੜਾ ਤਮਾਕੂ ਲੈ ਕੇ ਆਉਂਦੇ ਨੇ ਉਹ ਰੋਕ ਰਹੇ ਹੋਗੇ ਬਹੁਤ ਵਧੀਆ ਗੱਲ ਹੈ।
ਅਸੀਂ ਆ ਦੇਖੋ ਜੀ ਆ ਦੇਖੋ ਆ ਤਮਾਕੂ ਤਮਾਕੂ ਆ ਬੀੜੀਆਂ ਤਮਾਕੂ ਆ ਤੁਹਾਡੇ ਸਾਹਮਣੇ ਦੇਖੋ। ਇਹ ਉਰੇ
ਲਓ ਜੀ ਆਹ ਤਮਾਕੂ ਬਾਬਾ ਜੀ ਨੇ ਆਹ- ਆਹ ਇੱਕ ਗੱਲ ਦੇਖੋ ਬਾਈ ਵਾਗਿਆ ਉਧਰ ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ।
ਉਹ ਮਲਾਣੇ ਪਿੰਡ ਦਾ ਮਲਾਣੇ ਪਿੰਡ ਦਾ।
ਆਹ ਦੇਖੋ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ ਬਹੁਤ ਮਾੜੀ ਗੱਲ ਆ ਇਹ ਤੇ ਆਹ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਸ- ਕੋਈ ਨਾ ਦੇ ਜਾਣਗੇ ਦੇ ਜਾਣਗੇ ਜੀ।
ਮਲਾਣਾ ਮਲਾਣਾ ਅਹ, ਲੰਗਰ ਵਾਲੇ ਮਲ-
ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸ਼ਾਸਤਰ ਤਾਂ ਦੇ ਜਾਣਗੇ ਤੁਹਾਡੇ। ਤੇ ਆਹ ਤੁਸੀਂ ਬਹੁਤ ਵਧੀਆ ਆਹ ਦੇਖੋ ਯਾਰ ਹੁਣ ਇੰਨੇ ਬੰਦੇ ਖੜੇ ਆ, ਆਪਾਂ ਤਾਂ ਬਹੁਤ ਮਾੜੀ ਗੱਲ ਆ, ਮੈਂ ਤਾਂ ਦੇਖਿਆ ਨਹੀਂ
ਇੱਕ ਬੇਨਤੀ ਹੋਰ ਆ ਸਾਡੇ ਮਾਮਲੇ 'ਚ ਕੋਈ ਬਣਾਵੇ ਅਸੀਂ ਉਹੀ ਪੰਜਾਬੀ ਨਾ ਕਰਾਂਗੇ ਉਹੀ ਭਈਏ ਨਾ ਕਰਾਂਗੇ ਕਿਸੇ ਨਾਲ ਵੱਧ ਸਲੂਕੀ ਨਹੀਂ ਕਰੀ ਜਾਊਗੀ ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ ਜਿਹੜਾ ਕੋਈ ਵੀ ਕਿਸੇ ਫਤਿਹਗੜ੍ਹ ਸਾਹਿਬ ਨਾਲ ਨਜਾਇਜ਼ ਕਰਦਾ ਉਹਨਾਂ ਸਾਡੇ ਕੋਲ ਆ ਜਾਓ ਅਸੀਂ ਉਹਨਾਂ ਇਨਸਾਫ ਅਸੀਂ ਕਰਾਂਗੇ ਜੇ ਕਿਸੇ ਨਾਲ ਕੋਈ ਨਜਾਇਜ਼ ਕਰਦਾ ਅਸੀਂ ਇਹ ਵਾਅਦਾ ਕਰਦੇ ਹਾਂ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ ਪਰ ਨਸ਼ੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ ਚਾਹੇ ਕੋਈ ਵੀ ਪੰਜਾਬੀ ਆ ਚਾਹੇ ਭਈਆ ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਆਇਆ ਚਾਹੇ ਕੋਈ ਵੀ ਆ।
ਠੀਕ ਹੈ ਪਰ ਆਹ ਬਹੁਤ ਮਾੜੀ ਗੱਲ ਆ ਜੀ। ਦੇਖੋ।
ਕਿਹੜਾ ਚੈਨਲ ਆ ਵੀਰੇ?